ਦੋਸਤੋ, ਅੱਜ ਅਸੀਂ ਖਮਾਣੋ ਜਾਣਾ ਸੀ ਕਿਸੇ ਕੰਮ ਲਈ। ਰਸਤੇ ਵਿੱਚ ਰਾਣਵਾਂ ਗੁਰਦੁਆਰਾ ਸਾਹਿਬ ਆਇਆ, ਸ਼੍ਰੀ ਗੁਰਦੁਆਰਾ ਗੋਬਿੰਦਗੜ੍ਹ ਸਾਹਿਬ ਰਾਣਵਾਂ। ਤੇ ਇਹ ਧਰਤੀ ਪਾਤਸ਼ਾਹੀ ਛੇਵੀਂ ਅਤੇ ਪਾਤਸ਼ਾਹੀ ਦਸਵੀਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਤੇ ਉੱਥੇ ਛਬੀਲ ਚੱਲਦੀ ਸੀ, 11-12 ਵਜੇ ਦਾ ਟਾਈਮ ਸੀ, ਗਰਮੀ ਬਹੁਤ ਸੀ, ਅੱਗ ਪੈਂਦੀ ਸੀ। ਤੇ ਮੈਂ ਕਿਹਾ ਬਾਪੂ ਚੱਲ ਆਪਾਂ ਪਾਣੀ ਪੀਂਦੇ ਹਾਂ। ਬਾਪੂ ਕਹਿੰਦਾ ਚੱਲ, ਕਹਿੰਦਾ ਛਬੀਲ ਤੇ ਜਾ ਕੇ ਪਾਣੀ ਪੀਂਦੇ ਹਾਂ। ਤੇ ਉੱਥੇ ਸੇਵਾਦਾਰ ਬਹੁਤ ਸ਼ਰਧਾ ਨਾਲ, ਪਿਆਰ ਨਾਲ ਸੰਗਤਾਂ ਨੂੰ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਹੋਈ ਸੀ ਉਹਨਾਂ ਨੇ ਤੇ ਪਾਣੀ ਪਿਲਾ ਰਹੇ ਸੀ। ਬਰਤਨ ਵੀ ਸੇਵਾਦਾਰ ਮਾਂਜ ਰਹੇ ਸੀ ਬਹੁਤ ਸ਼ਰਧਾ ਪਿਆਰ ਨਾਲ, ਤੇ ਨਾਲ ਛੋਲਿਆਂ ਦਾ ਲੰਗਰ ਵੀ ਚੱਲਦਾ ਸੀ ਤੇ ਬਹੁਤ ਵਧੀਆ ਲੱਗਿਆ। ਇਹ ਪੰਜਾਬੀਆਂ ਦੀ ਸ਼ਾਨ ਆ, ਗੁਰੂ ਗੋਬਿੰਦ ਸਿੰਘ ਜੀ ਸਾਡੇ 10 ਗੁਰੂਆਂ ਦੀ ਦੇਣ ਆ ਸਾਨੂੰ ਇਹ ਮਨੁੱਖਤਾ ਦੀ ਭਲਾਈ ਕਰਨੀ। ਗੁਰੂ ਅਰਜਨ ਦੇਵ ਜੀ ਆਪ ਤੱਤੀ ਤਵੀ ਤੇ ਬੈਠੇ ਤੇ ਉਹਨਾਂ ਨੇ ਸਾਨੂੰ ਆਹ ਇੰਨੇ ਸੇਕ ਝੱਲ ਕੇ ਛਬੀਲਾਂ ਦੇਤੀਆਂ। ਅੱਜ ਗਰਮੀ ਦੇ ਵਿੱਚ ਸਾਡੀ ਉਹ ਪਾਣੀ ਬਚਾ ਕੇ ਮਦਦ ਕਰ ਰਹੇ ਨੇ, ਸਾਨੂੰ ਠੰਡਾ ਪਾਣੀ ਪਿਲਾ ਕੇ ਠਾਰ ਠਾਰ ਕਰ ਰਹੇ ਨੇ। ਧੰਨ ਆ ਸਾਡੇ ਗੁਰੂ, ਧੰਨ ਆ ਪੰਜਾਬੀਓ ਤੁਸੀਂ, ਧੰਨ ਆ ਤੁਸੀਂ ਇੰਨੀ ਮਿਹਨਤ ਕਰਕੇ ਧੁੱਪ ਦੇ ਵਿੱਚ ਆਪ ਖੜ੍ਹ ਕੇ, ਧੁੱਪ ਸਹਿ ਕੇ, ਇੰਨੀ ਸੇਵਾ ਕਰਕੇ ਧੁੱਪ ਦੇ ਵਿੱਚ ਤੁਸੀਂ ਠੰਡਾ ਪਾਣੀ ਪਿਲਾਉਂਦੇ ਆ, ਲੰਗਰ ਛਕਾਉਂਦੇ ਆ। ਵਾਹ ਬਈ ਵਾਹ, ਤੁਹਾਡਾ ਵਿਰਸਾ ਧੰਨ ਆ। ਤੇ ਮੈਂ ਵੀ ਠੰਡਾ ਪਾਣੀ ਪੀਤਾ ਤੇ ਠਾਰ ਠਾਰ ਹੋ ਗਿਆ, ਗਰਮੀ ਬਹੁਤ ਸੀ। ਤੇ ਮੈਂ ਸੋਚਦਾ ਸੀ ਕਿਸੇ ਦੁਕਾਨ 'ਚੋਂ ਠੰਡਾ ਪੀਵਾਂਗੇ, ਚਲੋ ਗੁਰਦੁਆਰਾ ਸਾਹਿਬ ਦੇ ਵਿੱਚ ਠੰਡਾ ਪਾਣੀ ਆਪਾਂ ਨੂੰ ਮਿਲ ਗਿਆ ਪੀਣ ਨੂੰ। ਤੇ ਉਹਦੇ ਬਾਅਦ ਅੱਗੇ ਗਏ ਖਮਾਣੋ, ਉੱਥੇ ਲੱਸੀ ਦੀ ਛਬੀਲ ਚੱਲਦੀ ਸੀ, ਮਿੱਠੀ ਲੱਸੀ ਪੀਤੀ ਮੈਂ ਹਰ ਬਾਪੂ ਨੇ। ਮੈਨੂੰ ਮਿੱਠੀ ਲੱਸੀ ਵਧੀਆ ਲੱਗਦੀ ਹੈ। ਮੈਂ ਕਿਹਾ ਬਾਪੂ ਚੱਲ ਅੱਜ ਲੱਸੀ ਪੀਂਦੇ ਆਪਾਂ, ਸ਼ਾਇਦ ਖੱਟੀ ਵੀ ਹੋਵੇ ਪਰ ਮੈਂ ਮਿੱਠੀ ਲੱਸੀ ਦਾ ਸ਼ੌਕੀਨ ਹਾਂ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਬਹੁਤ ਵਧੀਆ ਲੱਗਿਆ ਅੱਜ।